ਡਾਕਟਰ ਸਾਹਿਬ ਵੱਲੋਂ, ਡਾਕਟਰ ਸਾਹਿਬ ਦੀ ਟੀਮ ਵੱਲੋਂ ਤੇ ਮੰਦਰ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।
ਰਾਮ। ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮਾਨਯੋਗ ਡਾਕਟਰ ਰਾਜੀਵ ਦੇਵ ਜੀ, ਜਦ ਇਲੈਕਸ਼ਨ ਸੀ ਤੇ ਇਸ ਤਰ੍ਹਾਂ ਸਾਡੀ ਮੁਲਾਕਾਤ ਹੋਈ ਤੇ ਸਾਡੇ ਬੈਲਾ ਜੀ ਨੇ ਸਹਿਜ ਸੁਭਾਅ ਗੱਲ ਕੀਤੀ, ਡਾਕਟਰ ਸਾਹਿਬ, ਸਾਡੇ ਮੰਦਰ ਵਾਸਤੇ ਤੁਸੀਂ ਕੋਈ ਸੇਵਾ ਦਿਓ, ਕੋਈ ਮੰਦਰ ਨੂੰ ਅੱਛੇ ਤਰੀਕੇ ਨਾਲ ਸਵਾਰ ਸਕੀਏ। ਡਾਕਟਰ ਸਾਹਿਬ ਨੇ ਕਿਹਾ ਕਿ ਬਿਲਕੁਲ, ਮੈਂ ਸੇਵਾ ਲਈ ਹਾਜ਼ਰ ਹਾਂ। ਪਰ ਅਸੀਂ ਤੇ ਆਪਣੇ ਕੰਮਾਂ ਕਾਰਾਂ 'ਚ ਰੁੱਝ ਗਏ, ਇਲੈਕਸ਼ਨ ਨਿਕਲ ਗਿਆ, ਘਰਾਂ ਤੋਂ ਨਿਕਲ ਗਿਆ, ਸਾਨੂੰ ਤਾਂ ਯਾਦ ਵੀ ਨਹੀਂ ਰਿਹਾ, ਨਾ ਬੈਲਾ ਜੀ ਨੂੰ, ਨਾ ਸਾਡੀ ਟੀਮ ਨੂੰ, ਕਿ ਡਾਕਟਰ ਸਾਹਿਬ ਨੇ ਕੋਈ ਸਾਨੂੰ ਕਿਹਾ ਸੀ। ਪਰ ਡਾਕਟਰ ਸਾਹਿਬ ਇੰਨੇ ਦਿਆਲੂ ਨੇ, ਇੰਨੇ ਧਾਰਮਿਕ ਕੰਮਾਂ 'ਚ ਰੁਚੀ ਰੱਖਦੇ ਨੇ, ਇਹਨਾਂ ਨੇ ਖੁਦ ਸਾਨੂੰ ਫੋਨ ਕੀਤਾ ਕਿ ਇਲੈਕਸ਼ਨ ਨਿਕਲ ਗਿਆ। ਉਦੋਂ ਤਾਂ ਇਲੈਕਸ਼ਨ ਕੋਡ ਵਗੈਰਾ ਲੱਗਾ ਸੀ, ਮੈਂ ਕੋਈ ਮਦਦ ਨਹੀਂ ਸੀ ਕਰ ਸਕਦਾ, ਤੇ ਮੈਂ ਇਸ ਮੰਦਰ ਵਾਸਤੇ ਕੋਈ ਸੇਵਾ ਦੇਣੀ ਚਾਹੁੰਦਾ। ਤੋ ਅੱਜ ਉਹ ਸ਼ੁਭ ਘੜੀ ਆਈ ਆ, ਡਾਕਟਰ ਸਾਹਿਬ ਸਾਡੇ ਹਾਜ਼ਰ ਨੇ ਇਸ ਮੰਦਰ ਦੇ ਵਿੱਚ, ਸਾਡੀ ਟੀਮ ਸਾਰੀ ਮੰਦਰ ਕਮੇਟੀ ਹਾਜ਼ਰ ਹੈ ਤੇ ਡਾਕਟਰ ਸਾਹਿਬ ਜੋ ਇਹਨਾਂ ਦੀ ਸ਼ਰਧਾ ਹੋਏਗੀ, ਅੱਜ ਮੰਦਰ ਵਾਸਤੇ ਚੈੱਕ ਦੇ ਰਹੇ ਨੇ। ਡਾਕਟਰ ਰਾਜੀਵ ਦੇਵ ਜੀ ਸਾਡੇ ਮੰਦਰ ਸ਼ਿਵਾਲਾ ਵਾਸਤੇ ਮੰਦਰ ਕਮੇਟੀ ਨੂੰ 51,000 ਦਾ ਚੈੱਕ ਦੇ ਰਹੇ ਨੇ। ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ। ਹਰ ਵਕਤ ਮੋਢੇ ਨਾਲ ਮੋਢਾ ਜੋੜ ਕੇ ਹਰ ਸਮੇਂ ਮਦਦ ਲਈ ਤਿਆਰ ਰਹਿੰਦੇ ਨੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਨਾਲ ਸਾਡੇ ਡਾਕਟਰ ਸਾਹਿਬ ਦੀ ਜਿੰਨੀ ਵੀ ਟੀਮ ਆਈ ਆ, ਮੰਦਰ ਕਮੇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਔਰ ਅਸੀਂ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਸਾਡੀ ਹੁਣ ਡੋਨੇਸ਼ਨ ਦਿੱਤੀ ਹੈ ਮੰਦਰ ਨੂੰ, ਔਰ ਇਸੇ ਤਰ੍ਹਾਂ ਸਾਨੂੰ ਯੋਗਦਾਨ ਦਿੰਦੇ ਰਹਿਣ ਤੇ ਸਾਡੇ ਮੰਦਰ ਦੀ ਤਰੱਕੀ ਹੁੰਦੀ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਵੀਰ ਬਜਰੰਗੇ, ਹਰ ਹਰ ਮਹਾਦੇਵ। ਡਾਕਟਰ ਸਾਹਿਬ ਦਾ ਬਹੁਤ ਮਿਹਰਬਾਨੀ, ਸ਼ੁਕਰੀਆ ਵਾ ਜਿਹੜੇ ਇੰਨੀ ਸੇਵਾ ਦਾਨ ਦਿੱਤੀ ਹੈ ਮੰਦਰ ਬੋਹੜ ਵਾਲਾ ਸ਼ਿਵਾਲਾ ਨੂੰ, ਤੇ ਮੰਦਰ ਕਮੇਟੀ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਆ। ਭਗਵਾਨ ਇਹਨਾਂ ਦੀ ਕਮਾਈ 'ਚ ਬਰਕਤ ਪਾਵੇ ਤੇ ਅੱਗੋਂ ਤੋਂ ਵੀ ਦਾਨ ਦਿੰਦੇ ਰਹਿਣ ਤੇ ਦੁਨੀਆ ਨਾਲ ਵਿਚਰਦੇ ਰਹਿਣ, ਤੇ ਅਗਲੀ ਵਾਰੀ ਇਹਨਾਂ ਨੂੰ ਫਿਰ ਜਿਤਾਉਣ ਸਾਰੀ ਇੱਧਰਲੀ ਵਾਰਡ। ਠੀਕ ਨਹੀਂ? ਜੇ ਆਉਂਦੇ ਜਾਂਦੇ ਰਹਿਣਗੇ ਨਾ ਤੇ ਲੋਕਾਂ ਨੂੰ ਪਤਾ ਹੋਊਗਾ, ਦੁਨੀਆ ਨਾਲ ਆਪਾਂ ਵਿਚਰਾਂਗੇ ਤੇ ਕਾਉਂਸਲਰ ਦੀ ਵੋਟ ਤੇ ਕੋਈ ਮਾਮੂਲੀ ਗੱਲ ਆ, ਠੀਕ ਨਹੀਂ?
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕੋਈ ਵੀ ਪੋਲੀਟੀਸ਼ੀਅਨ ਆਉਂਦਾ, ਉਹ ਆਪਣਾ ਵਾਅਦਾ ਕਰਕੇ ਚਲ ਜਾਂਦਾ ਹੈ। ਵਾਅਦੇ ਕਰਨ ਤੋਂ ਬਾਅਦ ਜਦੋਂ ਚੁਣਾਵ ਇਲੈਕਸ਼ਨ ਖਤਮ ਹੁੰਦੇ ਆ, ਚਲੋ ਜੀ ਮੇਰਾ ਰਿਹਾ ਗਿਆ, ਮੈਂ ਮਤਲਬ ਵਾਅਦਾ ਕੀਤਾ ਸੀ, ਭੁੱਲ ਗਏ, ਚਲੇ ਗਏ, ਘਰ ਚਲੇ ਗਏ। ਲੇਕਿਨ ਮੈਂ ਪਹਿਲੇ ਸ਼ਖਸ ਵੇਖੇ ਹੈ ਕਿ ਜਿਨ੍ਹਾਂ ਨੂੰ ਆਪਣਾ ਪ੍ਰੋਮਿਸ ਯਾਦ ਹੈ ਔਰ ਉਹਨਾਂ ਨੇ ਖੁਦ ਸਾਨੂੰ ਟੈਲੀਫੋਨ ਕਰਕੇ ਕਿਹਾ ਕਿ ਮੈਂ ਮੰਦਰ ਕਮੇਟੀ ਦੇ ਕੋਈ ਸੇਵਾ ਦੇਣਾ ਚਾਹੁੰਦਾ ਕਿਉਂਕਿ ਮੈਂ ਪ੍ਰੋਮਿਸ ਕੀਤਾ ਸੀ। ਇਸ ਲਈ ਆਉਣ ਵਾਲੇ ਟਾਈਮ ਦੇ ਵਿੱਚ ਡਾਕਟਰ ਸਾਹਿਬ ਨੂੰ ਜ਼ਰੂਰ ਯਾਦ ਰੱਖਿਓ। ਅਜੇ ਤਾਂ ਬਹੁਤ ਸਮਾਂ ਹੈ, ਪਰ ਯਾਦ ਜ਼ਰੂਰ ਰੱਖਿਓ।
कोई कलयुग नहीं है, धर्म का युग है। हनुमान जी कलयुग को मारने के लिए।
ਸਰ, ਅੱਜ ਬੋਹੜ ਵਾਲਾ ਸ਼ਿਵਾਲੇ ਵਿੱਚ ਪਹੁੰਚੇ ਹੋ, ਚੈੱਕ ਦਿੱਤਾ, ਕੀ ਕਹਿਣਾ ਚਾਹੁੰਦੇ?
ਮੈਂ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਇਸ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਾ ਰਹੇ, ਸਾਰਿਆਂ ਨੂੰ ਸਿਹਤ ਪ੍ਰਦਾਨ ਕਰੇ ਤੇ ਖੁਸ਼ੀਆਂ ਭਰਿਆ ਸਾਲ ਰਵੇ।
ਅੱਜ ਜਿਹੜਾ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ, ਕਿਹੜਾ ਉਪਰਾਲਾ ਕੀਤਾ?
ਦੇਖੋ ਜੀ, ਮੇਰੀ ਬੜੀ ਤਮੰਨਾ ਸੀ ਜਦੋਂ ਮੈਂ ਇਲੈਕਸ਼ਨ ਕੈਂਪੇਨਿੰਗ 'ਚ ਆਇਆ ਸੀ ਕਿ ਮੰਦਰ ਨੂੰ ਮੈਂ ਕੁਛ ਨਾ ਕੁਛ ਦੇਵਾਂ, ਪਰ ਉਦੋਂ ਕੋਡ ਆਫ ਕੰਡਕਟ ਲੱਗਾ ਸੀ, ਮੈਂ ਕੁਛ ਦੇ ਨਹੀਂ ਸਕਿਆ ਸੀ। ਤੇ ਫਿਰ ਅੱਜ ਜਦੋਂ ਹੁਣ ਕੋਡ ਆਫ ਕੰਡਕਟ ਖਤਮ ਹੋਇਆ ਤੇ ਮੇਰਾ ਮਨ ਕੀਤਾ ਕਿ ਮੈਂ ਇਹਨਾਂ ਨੂੰ ਜੋ ਪ੍ਰੋਮਿਸ ਕੀਤਾ ਸੀ ਉਸ ਦੇ ਵਿੱਚੋਂ ਕੁਛ ਨਾ ਕੁਛ ਰਾਸ਼ੀ ਜ਼ਰੂਰ ਇਹਨਾਂ ਨੂੰ ਦੇਵਾਂ।
ਅੱਜ ਤੁਹਾਡੇ ਵੱਲੋਂ ਕਿੰਨੇ ਪੈਸੇ ਦਿੱਤੇ ਗਏ, ਕਿੰਨੇ ਦਾ ਚੈੱਕ ਦਿੱਤਾ ਗਿਆ?
ਸਰ, ਉਹ ਨਾ ਹੀ ਪੁੱਛੋ।
ਚੈੱਕ ਤੁਹਾਡੇ ਵੱਲੋਂ?
ਅਗਲਾ ਚੈੱਕ।
ਹਾਂਜੀ।
51,000 ਦਾ ਚੈੱਕ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਜੀ? ਜਿਸ ਤਰ੍ਹਾਂ ਤੁਹਾਡੇ ਵੱਲੋਂ ਉਪਰਾਲਾ ਬੜਾ ਵਧੀਆ ਕੀਤਾ ਗਿਆ, ਹੋਰ ਵੀ ਪੋਲੀਟੀਕਲ ਜਾਂ ਹੋਰ ਲੋਕਾਂ ਨੂੰ?
ਦੇਖੋ, ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜਿੱਥੇ ਜਿੱਥੇ ਵੀ ਮੰਦਿਰ ਹੈਗੇ ਨੇ, ਉੱਥੇ ਸਾਰੇ ਹੀ ਹਿੰਦੂ ਭਰਾ ਜਾਂ ਸਾਰੇ ਜਿਹੜੇ ਵੀ ਸਿੱਖ ਭਰਾ ਇਕੱਠੇ ਹੋ ਕੇ ਕੰਟਰੀਬਿਊਟ ਕਰਨ, ਤਾਂ ਕਿ ਸਾਰਿਆਂ ਦੀ ਜਿਹੜੀ ਦਸ਼ਾ ਜਾਂ ਦਿਸ਼ਾ ਸਹੀ ਰਵੇ, ਤਾਂ ਕਿ ਪ੍ਰੋਪਰ ਮੈਨੇਜ ਹੋ ਸਕਣ ਮੰਦਿਰ ਵਗੈਰਾ।
ਸਰ, ਮੰਦਿਰ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਜਿਸ ਤਰ੍ਹਾਂ ਇਹਨਾਂ ਦੇ ਬੋਹੜ ਵਾਲੇ ਸ਼ਿਵਾਲੇ ਕਾਫੀ ਪ੍ਰੋਗਰਾਮ ਕੀਤੇ ਜਾਂਦੇ, ਇਹਨਾਂ ਦੇ ਮੈਂਬਰਾਂ ਦੀ ਕਮੇਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਮੈਂ ਤਾਂ ਐਤਕੀਂ ਜਦੋਂ ਇਲੈਕਸ਼ਨ ਲੜਿਆ ਤਾਂ ਉਦੋਂ ਹੀ ਇਹਨਾਂ ਦੀ ਕਮੇਟੀ ਨੂੰ ਮਿਲਿਆ। ਉਸ ਤੋਂ ਪਹਿਲਾਂ ਮੇਰਾ ਇਹਨਾਂ ਦੀ ਕੋਈ ਇੰਟਰੋਡਕਸ਼ਨ ਨਹੀਂ ਸੀਗੀ, ਪਰ ਇਹਨਾਂ ਨੂੰ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਲੱਗੀ। ਇਹ ਬਹੁਤ ਵਧੀਆ ਕੰਮ ਕਰ ਰਹੇ ਨੇ।
ਸਰ, ਅਸੀਂ ਵੀ ਜਦੋਂ ਵੀ ਕੋਈ ਨਾ ਕੋਈ ਕਵਰੇਜ ਤੇ ਆਉਂਦੇ, ਹਮੇਸ਼ਾ ਇਹਨਾਂ ਦਾ ਬਹੁਤ ਵਧੀਆ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਹੈ।
ਕਿਸ ਤਰ੍ਹਾਂ ਸਰ? ਅੱਜ ਮੇਰਾ ਖਿਆਲ ਨਵੇਂ ਸਾਲ ਤੇ ਇਹਨਾਂ ਨੇ ਸਵੇਰੇ ਹਵਨ ਕੀਤਾ ਵਾ। ਮੈਂ ਤੇ ਉਸ ਵਿੱਚ ਸ਼ਾਮਲ ਨਹੀਂ ਹੋ ਸਕਿਆ, ਪਰ ਮੈਨੂੰ ਇਹਨਾਂ ਨੇ ਸ਼ਾਮ ਨੂੰ ਇਨਵਾਈਟ ਕੀਤਾ ਸੀ ਤੇ ਫਿਰ ਮੈਂ ਉਦੋਂ ਆਇਆ ਜ਼ਰੂਰ ਮੱਥਾ ਟੇਕਣ।
ਮੈਂ ਪਵਨ ਬਿਆਲਾ, ਬੋਹੜ ਵਾਲਾ ਸ਼ਿਵਾਲਾ ਮੰਦਿਰ ਕਮੇਟੀ ਤੋਂ। ਅੱਜ ਡਾਕਟਰ ਸਾਹਿਬ ਸਾਡੇ ਵਿੱਚ ਆਏ ਨੇ। ਜਿੱਦਾਂ ਭਾਜੀ ਨੇ, ਦਵਿੰਦਰ ਭਾਈ ਨੇ ਦੱਸਿਆ, ਇੱਕ ਜਸਟ ਗੱਲ ਹੀ ਹੋਈ ਸੀਗੀ ਵੀ ਕੋਈ ਡੋਨੇਟ ਕਰਨਗੇ। ਮਤਲਬ ਇਹਨਾਂ ਨੇ ਉਹਨੂੰ ਪ੍ਰੋਮਿਸ ਨੂੰ ਯਾਦ ਰੱਖਿਆ, ਜਿੱਦਾਂ ਦੱਸਿਆ। ਇਹਨਾਂ ਨੇ ਕੱਲ੍ਹ ਮੈਨੂੰ ਫੋਨ ਆਇਆ ਇਹਨਾਂ ਦਾ ਵੀ ਅਸੀਂ ਡੋਨੇਟ ਕਰਨਾ ਚਾਹੁੰਦੇ ਹਾਂ। ਇਹਨਾਂ ਨੇ ਅੱਜ 51,000 ਦਾ ਚੈੱਕ ਦਿੱਤਾ। ਸਾਰੀ ਮੰਦਿਰ ਕਮੇਟੀ ਵੱਲੋਂ ਮੈਂ ਯਕੀਨ ਦਿਵਾਉਣਾ ਚਾਹੁੰਦਾ ਇਹਨਾਂ ਨੂੰ ਵੀ ਅਸੀਂ ਹਮੇਸ਼ਾ ਇਹਨਾਂ ਦਾ ਇੱਥੇ ਸਵਾਗਤ ਹੋਏਗਾ, ਇਹਨਾਂ ਦਾ ਸਾਥ ਦਿੱਤਾ ਜਾਏਗਾ, ਹਰ ਗੱਲ 'ਚ ਇਹਨਾਂ ਦਾ welcome ਹੋਏਗਾ। ਅਸੀਂ ਸਾਰੀ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਦੇਖੋ, ਸੇਵਾ ਜਿਹੜੀ ਹੈ ਤਨ, ਮਨ, ਧਨ ਤਿੰਨਾਂ ਚੀਜ਼ਾਂ ਨਾਲ ਹੀ ਹੁੰਦੀ ਆ। ਧਨ ਤੋਂ ਬਿਨਾਂ ਵੀ ਆਪਣਾ ਜਿਹੜੇ ਪ੍ਰੋਗਰਾਮ ਕਰਦੇ ਆ ਚੱਲ ਨਹੀਂ ਸਕਦੇ, ਤੇ ਜਿਹਦੀ ਜਿੰਨੀ ਸਮਰੱਥਾ ਉਹ ਯੋਗਦਾਨ ਪਾਵੇ, ਮੇਰੀ ਇਹ ਅਪੀਲ ਆ। ਪਰ ਅਸੀਂ ਬਹੁਤ ਖੁਸ਼ ਹਾਂ ਵੀ ਡਾਕਟਰ ਸਾਹਿਬ ਨੇ ਸਾਨੂੰ 51,000 ਰੁਪਏ ਦਾ ਚੈੱਕ ਦਿੱਤਾ ਤੇ ਬਹੁਤ ਬਹੁਤ ਧੰਨਵਾਦ ਸਰ।
ਮੈਂ ਦਵਿੰਦਰ ਕੁਮਾਰ ਸ਼ਰਮਾ, ਡਾਕਟਰ ਰਾਜੀਵ ਦੇਵ ਜੀ ਦਾ ਅੱਜ ਨਵੇਂ ਸਾਲ ਦੇ ਉੱਤੇ ਸਾਡੇ ਮੰਦਰ ਕਮੇਟੀ ਵਿੱਚ, ਮੰਦਰ ਵਿੱਚ ਪਹੁੰਚ ਕੇ ਮੰਦਰ ਦੀ ਸੇਵਾ ਵਾਸਤੇ ਜਿਹੜਾ 51,000 ਰੁਪਈਆ ਦਿੱਤਾ ਹੈ, ਮੈਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਇਹਨਾਂ ਦਾ ਇੱਕ ਇੱਕ ਪੈਸਾ ਔਰ ਜੋ ਵੀ ਸਾਡੇ ਮੰਦਰ ਵਾਸਤੇ ਕੋਈ ਵੀ ਦਾਨ ਦਿੰਦਾ ਹੈ, ਜੋ ਵੀ ਦਿੰਦਾ ਹੈ, ਉਹਦਾ ਇੱਕ ਇੱਕ ਪੈਸਾ ਇੱਥੇ ਮੰਦਰ ਤੇ ਲਾਇਆ ਜਾਂਦਾ ਹੈ। ਉਹਦਾ ਬਕਾਇਦਾ ਉਹਦਾ ਹਿਸਾਬ ਲਿਖ ਕੇ ਮੰਥਲੀ ਦੇ ਮੰਥਲੀ ਜਿਹੜਾ ਕੰਧ ਦੇ ਉੱਤੇ ਲਿਖ ਕੇ ਲਟਕਾਇਆ ਜਾਂਦਾ ਹੈ। ਇਸ ਤਰ੍ਹਾਂ ਦਾ ਉਪਰਾਲਾ ਡਾਕਟਰ ਸਾਹਿਬ ਨੂੰ, ਹੋਰ ਵੀ ਸੱਜਣਾ ਮਿੱਤਰਾਂ ਨੂੰ ਭੋਲੇ ਸ਼ੰਕਰ ਬਖਸ਼ਦਾ ਰਹੇ ਤੇ ਮੰਦਰ ਦੀ ਸੇਵਾ ਇਸ ਤਰ੍ਹਾਂ ਹੁੰਦੀ ਰਹੇ ਤੇ ਮੰਦਰ ਸਾਡਾ ਬੁਲੰਦੀਆਂ ਤੇ ਜਾਵੇ। ਜੈ ਸ਼੍ਰੀ ਰਾਮ।
ਮੈਂ ਕਹਿਣਾ ਚਾਹੁੰਦਾ ਜੀ, ਡਾਕਟਰ ਸਾਹਿਬ ਦਾ ਅਸੀਂ ਮੰਦਰ ਕਮੇਟੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਡੇ ਮੰਦਰ ਵਾਸਤੇ 51,000 ਦਾ ਚੈੱਕ ਦਿੱਤਾ ਔਰ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਜੋ ਵੀ ਪ੍ਰੋਗਰਾਮ ਹੋਏਗਾ ਮੰਦਰ ਦੇ ਵਿੱਚ, ਡਾਕਟਰ ਸਾਹਿਬ ਨੂੰ ਬੁਲਾਇਆ ਜਾਏਗਾ ਔਰ ਵੱਧ ਤੋਂ ਵੱਧ ਯੋਗਦਾਨ ਜਿਹੜਾ ਡਾਕਟਰ ਸਾਹਿਬ ਨੂੰ ਅਸੀਂ ਕਹਾਂਗੇ ਕਿ ਇਹਦੇ 'ਚ ਹਿੱਸਾ ਪਾਉਣ ਔਰ ਹੋਰ ਵੀ ਮਤਲਬ ਸਾਡੇ ਭਰਾ ਜਿਹੜੇ ਆ ਕਾਫੀ ਯੋਗਦਾਨ ਪਾਉਣ ਤੇ ਇੱਕ ਇੱਕ ਪੈਸਾ ਜਿਹੜਾ ਮੰਦਰ ਕਮੇਟੀ ਦਾ ਮੰਦਰ ਦੀ ਵਿਵਸਥਾ ਵਾਸਤੇ, ਮੰਦਰ ਦੀ ਸਥਿਤੀ ਵਾਸਤੇ, ਉਹਨੂੰ ਠੀਕ ਕਰਨ ਵਾਸਤੇ ਲਗਾਇਆ ਜਾਏਗਾ।